ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਫਿਰ ਪਹੁੰਚ ਗਏ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤੇ ਸਾਹਮਣੇ ਬਈ ਢੇਰੀਆਂ ਨੂੰ ਜਿਹੜਾ ਪੱਖਾ ਲੱਗ ਚੁੱਕਿਆ। ਇਹ ਬਾਈ ਜੀ ਕੁਆਲਿਟੀ ਹੈਗੀ ਸਤਾਰਾਂ ਅਠਾਰਾਂ। ਤੇ ਆਹ ਦੇਖੋ ਸਤਾਰਾਂ ਅਠਾਰਾਂ ਦੀ ਕੁਆਲਿਟੀ ਦੇਖੋ ਜੀ, ਆਹ ਵਾਲੀ ਕੁਆਲਿਟੀ ਸਤਾਰਾਂ ਅਠਾਰਾਂ। ਤੇ ਦੇਖਦੇ ਹਾਂ ਜੀ ਬਾਸਮਤੀ ਦੇ ਰੇਟ ਕਿੱਥੋਂ ਤੱਕ ਜਾਂਦੇ ਆ। ਤੇ ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ। ਤਰੀਕ ਅੱਜ ਹੈਗੀ ਜੀ ਉਨੱਤੀ ਅਕਤੂਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਗਿਆਰਾਂ ਵਜੇ ਸਿਰਫ ਦੋ ਚਾਰ ਮਿੰਟ ਰਹਿ ਗਏ ਆ। ਤੇ ਕਰਦੇ ਆ ਬੋਲੀ ਸ਼ੁਰੂ। ਅੱਜ ਤੁਹਾਨੂੰ ਦਿਖਾਉਣੇ ਆ ਕੋਟਕਪੂਰਾ ਮੰਡੀ ਦੇ ਰੇਟ, ਬਾਸਮਤੀ ਦੇ ਰੇਟਾਂ ਦੀ ਜਾਣਕਾਰੀ ਦੇਵਾਂਗੇ। ਤੇ ਝੋਨੇ ਦੀ ਗੱਲ ਕਰੀਏ ਤਾਂ ਬਾਈ ਝੋਨਾ ਜਿਹੜਾ ਅੱਸੀ ਪਰਸੈਂਟ ਮੰਡੀ ਦੇ ਵਿੱਚ ਆ ਗਿਆ ਤੇ ਵੀਹ ਪਰਸੈਂਟ ਮਾੜਾ ਮੋਟਾ ਰਹਿ ਗਿਆ। ਤੇ ਆ ਦੇਖ ਸਕਦੇ ਆ ਸਾਹਮਣੇ ਜਿਹੜਾ ਬਾਰ ਬੂਰਦਾਨਾ ਸਾਰਾ ਭਰਿਆ ਗਿਆ। ਤੇ ਕਰਦੇ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਜੀ। ਤੇ ਮਿਲਦੇ ਆ ਇਹ ਬੋਲੀ ਤੇ ਦਿਖਾਉਣੇ ਤੁਹਾਨੂੰ ਅੱਜ ਦੇ ਰੇਟ। ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੁਹਾਡੇ ਏਰੀਏ 'ਚ ਕੀ ਕੀ ਰੇਟ ਚੱਲਦਾ, ਕੀ ਕੀ ਮੰਡੀ ਦੀ ਜਿਹੜੀ ਸਥਿਤੀ ਸਥਿਤੀ ਆ ਉਹ ਤੁਹਾਨੂੰ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ। ਤੇ ਚੱਲਦੇ ਆਪਾਂ ਬੋਲੀ ਤੇ ਦਿਖਾਉਣੇ ਤੁਹਾਨੂੰ ਅੱਜ ਦੇ ਰੇਟ। ਲਓ ਜੀ ਸਾਹਮਣੇ ਬੋਲੀ ਸ਼ੁਰੂ ਹੋ ਚੁੱਕੀ ਹੈ ਜੀ, ਦੇਖਦੇ ਹਾਂ ਕਿਹੜੀ ਕੁਆਲਿਟੀ ਆ ਤੇ ਕਿਹੜੀ ਬੋਲੀ ਹੈ, ਦੇਖ ਦਿਖਾਉਣੇ ਤੁਹਾਨੂੰ ਅੱਜ।
ਦਸ, ਪੰਦਰਾਂ, ਵੀਹ, ਵੀਹ, ਪੰਜਾਹ ਰੁਪਏ, ਪਚਵੰਜਾ, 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 ਅਠਾਈ ਸੌ, ਅਠਾਈ ਸੌ, ਪੰਜ, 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 ਪੰਜ,
ਬਾਪੂ
ਜਿਹੜਾ ਬੋਲੀ ਤੇ ਲਊਗਾ ਤੇ
ਪੰਜ, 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 ਪੱਚੀ ਰੁਪਏ, ਪੱਚੀ, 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 ਪੱਚੀ ਰੁਪਏ, ਪੱਚੀ ਰੁਪਏ, ਪੱਚੀ, ਤੀਹ ਜੀ, ਤੀਹ, ਤੀਹ, ਤੀਹ ਰੁਪਏ, ਤੀਹ ਰੁਪਏ, ਪੰਜਾਹ ਰੁਪਏ, ਪੰਜਾਹ, ਪੰਜਾਹ, ਪਚਵੰਜਾ ਜੀ, ਪਚਵੰਜਾ, ਪਚਵੰਜਾ, ਸੱਠ, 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 ਪੈਂਹਠ ਜੀ, ਪੈਂਹਠ, ਸੱਤਰ ਜੀ, ਸੱਤਰ, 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 ਸੱਤਰ ਜੀ, ਸੱਤਰ, ਅੱਸੀ ਜੀ, ਅੱਸੀ, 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 ਉਨੱਤੀ ਸੌ, ਉਨੱਤੀ ਸੌ, ਉਨੱਤੀ ਸੌ, ਉਨੱਤੀ ਸੌ।
ਵੀਡੀਓ ਬਣੀ ਜਾ ਰਹੀ ਹੈ। ਅੱਸੀ ਕਰਦੇ ਗੋਗੇ ਦੇ ਮਾਨ ਚ ਚੱਲ
ਬੋਲਣਾ ਕਹਿਣਾ ਉਨੱਤੀ ਸੌ ਰੁਪਏ ਲਿਖੋ ਜੀ।
ਹੋਰ ਬੋਲ ਬਾਬਾ ਟਰਾਲੀ ਵਾਰੀ।
ਲਓ ਜੀ ਪਹਿਲੀ ਢੇਰੀ ਲੱਗੀ ਹੈ, ਉਨੱਤੀ ਸੌ ਰੁਪਏ ਲੱਗੀ ਜੀ, ਪਹਿਲੀ ਢੇਰੀ ਹੈ ਜੀ ਕੋਟਕਪੂਰਾ ਮੰਡੀ ਦੀ। ਲਓ ਜੀ ਆਹ ਵਾਲੀ ਕੁਆਲਿਟੀ ਦੇਖੋ ਜੀ, ਦੇਖੋ ਜੀ ਥੋੜਾ ਦਾਣੇ ਦੇਖੋ ਜੀ ਕਾਲੇ ਹੋ ਚੁੱਕੇ ਆ, ਸਮੈਲ ਵੀ ਥੋੜੀ ਥੋੜੀ ਆ ਰਹੀ ਹੈ। ਉਨੱਤੀ ਸੌ ਉਨੱਤੀ ਸੌ ਵਿਕੀ ਹੈ ਜੀ। ਲਓ ਜੀ ਦੂਜੀ ਢੇਰੀ ਦੇਖਦੇ ਹਾਂ ਜੀ।
ਕਹਿਤਾ ਜੇ ਮਾਈ ਜਾਵੇ ਕਦਮ ਪਿੱਛੇ ਖਿੱਚਣੇ ਭੋਸੜੀ ਜਾਣਾ ਹੋਊਗਾ। ਹਾਂ ਅੱਸੀ ਇਕੱਤੀ ਅੱਸੀ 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 ਪਚਾਸੀ है टॉप की सिरे की मंडी का सीड क्वालिटी है पचासी ਅੱਸੀ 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 वो कहता मेरी है, वो कहता ਅੱਸੀ ਅੱਸੀ अस्सी, अस्सी, पचासी, नब्बे, पचानवे, बत्तीस सौ, बत्तीस, बत्तीस, बत्तीस।
ਕੋਈ ਗੱਲ ਨਹੀਂ, ਬੋਲ ਤੂੰ, ਬੋਲ ਬੋਲ ਬੋਲ।
ये बाबा नागा पास है बत्तीस सौ। हाँ बत्तीस, बत्तीस सौ, पाँच, दस, पच्चीस, ਪੰਜਾਹ, ए बत्तीस सौ ਪੰਜਾਹ जी कर दिए तक डी आर आर के
ਲਓ ਜੀ, ਇਹ ਲੱਗੀ ਬੱਤੀ ਸੌ ਤੇ ਪੰਜਾਹ ਰੁਪਏ ਲੱਗੀ ਜੀ। ਦੇਖੋ ਆਹ ਕੁਆਲਿਟੀ ਸੀ, ਦੇਖੋ ਜੀ ਅਠਾਰਾਂ ਪਚਾਸੀ। ਲਓ ਜੀ, ਦੋ ਢੇਰੀਆਂ ਦੀ ਜਿਹੜੀ ਬੋਲੀ ਹੋ ਚੁੱਕੀ ਆ, ਤੁਸੀਂ ਦੇਖ ਹੀ ਲਈ ਹੈ, ਇੱਕ ਉਨੱਤੀ ਸੌ ਤੇ ਇੱਕ ਬੱਤੀ ਸੌ ਪੰਜਾਹ ਰੁਪਏ ਲੱਗੀ ਹੈ ਜੀ। ਤੀਜੀ ਢੇਰੀ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ ਤੇ ਕਿਹੜੀ ਵੈਰਾਈਟੀ ਹੈ, ਦੇਖਦੇ ਹਾਂ ਅੱਗੇ ਜਾ ਕੇ। ਲਓ ਜੀ, ਆਪਾਂ ਢੇਰੀ ਤੇ ਪਹੁੰਚ ਚੁੱਕੇ ਹਾਂ ਤੇ ਦੇਖਦੇ ਹਾਂ।
यार रहने दे, बिना रजिस्टर काम ले लेगा।
देना नहीं बाबा इसका
हाँ जी बोलो जी, बोलो जी बोलो।
ਲਓ ਜੀ, ਤੀਜੀ ਤੀਜੀ ਢੇਰੀ ਦੇਖਦੇ ਹਾਂ।
बोलो भी की बा बोलो।
हाँ बोलो जी, डबल बात तो रखे। हाँ जी बोलो जी, हाँ जी बोलो।
ਲਾਉਣ ਦਾ ਨਹੀਂ ਫਾਇਦਾ ਕੋਈ ਯਾਰ।
पच्चीस सौ, पच्चीस सौ रुपए, पच्चीस सौ,
ਪੰਦਰਾਂ ਹੀ ਲਾਉਣਾ ਇਹ
पच्चीस सौ, पच्चीस सौ,
ਹੈਂ ਹੈਂ
अठारह पचासी।
पच्चीस सौ, पच्चीस सौ रुपए, पच्चीस सौ।
इधर आओ, इधर आओ, इधर आओ।
हाँ बेटा पच्चीस सौ भाई,
ਲਓ ਅਠਾਰਾਂ ਪਚਾਸੀ, ਅਠਾਰਾਂ ਪਚਾਸੀ ਦੇਖੋ,
इसको इसको बुला, इसको। अरे इसको जा रहा हूँ।
पच्चीस सौ, पच्चीस सौ, पच्चीस सौ।
ਅਠਾਰਾਂ ਪਚਾਸੀ
हाँ जी पच्चीस सौ। हाँ जी पंजा ਪਚਵੰਜਾ,
ਪਚਵੰਜਾ
चली जाओ ही आज।
ਪਚਵੰਜਾ, ਪਚਵੰਜਾ, ਪੱਚੀ ਪਚਵੰਜਾ, ਪੱਚੀ ਪਚਵੰਜਾ ਹੈ ਜੀ।
कहाँ पर है तू? प्रिंस के पास में तू ही है। तेरी शादी ना हुई अभी।
करवा दो
ਸੱਠ, ਪੈਂਹਠ, ਸਤਾਈ ਸੌ, ਸਤਾਈ ਸੌ, ਸਤਾਈ ਸੌ ਰੁਪਏ ਜੀ।
सब रिकॉर्ड ही रहा अभी।
ਲਖਾ ਤੋਂ ਦੇਣੀ ਹੈ ਸਤਾਈ ਸੌ, ਸਤਾਈ ਸੌ, ਸਤਾਈ ਸੌ ਰੁਪਏ ਜੀ। ਸਤਾਈ ਸੌ, ਸਤਾਈ ਸੌ, ਸਤਾਈ ਸੌ, ਸਤਾਈ ਸੌ। हाँ जी सताईस सौ, सताईस सौ, सताईस सौ, सताईस सौ जी, सताईस सौ। हाँ जी सताईस सौ, अंकल सताईस सौ, सताईस सौ, सताईस सौ, सताईस सौ।
ਦਿੰਦੇ ਤੁਸੀਂ?
हाँ जी सताईस सौ रुपये। बोलो पाँच। हाँ सताईस सौ। निर्मल बोलिया करे सताईस सौ रुपये जी। हाँ जी अच्छी है सताईस सौ। देखा तो देनी है। हाँ जी बहु सताईस सौ, सताईस सौ। पूछ ले पूछ ले सताईस सौ रुपये। डबल पक्खा लगूगा भाई।
तभी नहीं फसल दे दे। सताईस सौ, सताईस सौ रुपए, सताईस सौ, सताईस सौ, सताईस सौ, सताईस सौ, सताईस सौ रुपए, सताईस सौ। यार क्या हो गया इन्हें? सताईस सौ, सताईस सौ, चौबीस, बीस, पच्चीस, तीस, पैंतीस, चालीस, पैंतालीस, ਪੰਜਾਹ, ਸੱਠ, ਸੱਠ, ਪੈਂਹਠ, ਸੱਤਰ, ਸੱਤਰ, ਪਚੱਤਰ, ਪਚੱਤਰ, ਸਤਾਈ ਸੌ ਪਚੱਤਰ, ਸਤਾਈ ਸੌ ਪਚੱਤਰ,
ਆਹੋ, ਬਾਬਾ ਡਰਾਈਵਰ ਤੋਂ ਨੱਟ ਕੇ ਇਹ ਜਿੱਤੇ ਦੇਖ
ਪਚੱਤਰ, ਅੱਸੀ, ਅੱਸੀ, ਅੱਸੀ ਰੁਪਏ, ਸਤਾਈ ਸੌ ਅੱਸੀ, ਅੱਸੀ। ਮੇਰੇ ਕੋਲ ਖੁੱਲ ਕੇ ਬੋਲਿਆ ਕਰ ਯਾਰ। ਅੱਸੀ ਯਾਰ ਸਰ ਜੀ। हाँ, पक्का लगेगा। डबल, एक डबल और लगूगा। सताईस सौ अस्सी।
हाँ
हाँ, ਅੱਸੀ,
ਫਿਰ ਬੋਲੋ।
तो पाओ यार।
ਪਚਾਸੀ, ਪਚਾਸੀ,
पक्के के तो पाओ।
ਪਾ ਦੀਏ।
पाँच रुपए।
ਓ ਯਾਰ, ਹੁਣ ਬੋਲੇ ਤਾਂ ਸਹੀ ਯਾਰ, ਜਦੋਂ ਤੂੰ ਕਿਹਾ।
पहला भी पक्का था, पहला पक्का था।
ਪਚਾਸੀ, हाँ जी, ਪਚਾਸੀ, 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 ਸਤਾਈ ਪਚਾਸੀ ਹੈ, ਪਚਾਸੀ। हाँ जी, डबल ਪੱਖਾ ਲੱਗੂਗਾ। ਢਾਈ ਤਿੰਨ ਵਜੇ ਖੁਲਵਾ ਦਿਆਂਗੇ ਇਤਨੇ।
नब्बे, नब्बे,
ਨੱਬੇ, ਪਚਾਨਵੇਂ, ਅਠਾਈ ਸੌ, ਅਠਾਈ ਸੌ,
पचानवे दे दे बाबा, जल्द रोल ना पड़िए बस
पाँच।
ये हो गया।
ਪੰਜ, ਅਠਾਈ ਸੌ ਪੰਜ।
पहला तो छोड़िए ना कोई पापा बच्चे पका ले उन्हें ऊपर चढ़ो
ਨਾ ਛੋੜਦਾ ਨਹੀਂ।
बोलो बोलो, पाऊँ पाँच।
ਅਠਾਈ ਸੌ ਪੰਜ, ਦਸ, ਦਸ,
कह दिया ठीक है ठीक है।
पंद्रह,
ਪੰਦਰਾਂ, ਪੱਚੀ,
पच्चीस कर दूंगा।
ਉਧਰ ਹੀ ਦੇਖੋ ਅੰਕਲ ਨਿਗਾਹ ਤੋਂ ਫਿਰ।
ਤੀਹ,
ये सामने देख बाबा उधर ना
ਸਾਹਮਣੇ ਦੇਖੋ ਅੰਕਲ ਜੀ।
ਤੀਹ, ਤੀਹ ਰੁਪਏ ਦੀ,
कौन की है? हाँ वो भी पैंतीस,
ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ,
अपनी है बोली
ਪੰਜਾਹ,
पचवंजा हो गया।
ਪਚਵੰਜਾ,
करी चल टॉप का मारा पक्का ना
ਸੱਠ, ਪੈਂਹਠ,
ਪੱਖਾ ਲਾਣਾ ਬਾਬੇ ਨੇ ਪਚੱਤਰ ਬੋਲ ਯਾਰ।
ਪਚੱਤਰ, ਪਚੱਤਰ, ਅਠਾਈ ਪਚੱਤਰ ਹੈ ਯਾਰ, ਪਚੱਤਰ, ਅਠਾਈ ਸੌ ਪਚੱਤਰ ਲੁੱਟੀ ਜਾਂਦੇ ਭਾਈ।
ओए ये गल्ला ना कर तू तो सारा काम खराब करेगा हमारा।
और ये लुटाई है यार।
ये लुटाई करेगी गाड़ी उड़ाई दे रही है।
ਅਠਾਈ ਸੌ ਪਚੱਤਰ ਭਾਗ ਹੋਏ हाँ टीਪੂ, ਅਠਾਈ ਸੌ ਪਚੱਤਰ बोलना जरमेल।
ਲਓ ਜੀ, ਆਹ ਢੇਰੀ ਲੱਗੀ ਅਠਾਈ ਸੌ ਤੇ ਪਝੱਤਰ ਰੁਪਏ ਲੱਗ ਗਈ ਜੀ, ਅਠਾਰਾਂ ਪਚਾਸੀ।
ਗਿੱਲੀ ਹੋਣ ਕਾਰਨ ਮੰਦੀ ਵਿਕੀ ਆ, ਕਿਸਾਨ ਭਰਾਵਾਂ ਨੂੰ ਬੇਨਤੀ।
ਲਓ ਜੀ, ਆਹ ਦੇਖੋ, ਆਹ ਕੁਆਲਿਟੀ ਆ, ਇੰਨੇ ਵਿੱਚ ਹਰੇ ਦਾਣੇ, ਗ੍ਰੀਨ ਦਾਣੇ ਆ ਤੇ ਗਿੱਲੀ ਹੋਣ ਦੇ ਕਾਰਨ ਇਹ ਢੇਰੀ ਜਿਹੜੀ ਮੰਦੀ ਵਿ- ਵਿਕੀ ਆ, ਤੇ ਨਹੀਂ ਤਾਂ ਬਈ ਸਾਢੇ ਬੱਤੀ ਸੌ ਤੱਕ ਇਹਦਾ ਰੇਟ ਲੱਗਿਆ ਅਠਾਰਾਂ ਪਚਾਸੀ ਦਾ ਅੱਜ ਪਹਿਲਾਂ ਇੱਕ ਢੇਰੀ ਦਾ। ਤੇ ਅਗਲੀ ਢੇਰੀ ਦੇਖਦੇ ਹਾਂ ਕਿਹੜੀ ਕੁਆਲਿਟੀ ਆ ਤੇ ਕਿੱਥੋਂ ਤੱਕ ਜਾਂਦੀ ਆ, ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚੱਲਦੇ ਹਾਂ ਅਗਲੀ ਢੇਰੀ ਤੇ ਜੀ।
ठीक है, फिर कहना पांच डी ए पी रख के ले जा कदे बूझ
ਦੇਖਦੇ ਹਾਂ ਸਤਾਰਾਂ ਅਠਾਰਾਂ, ਸਤਾਰਾਂ ਅਠਾਰਾਂ ਨੂੰ, ਸਤਾਰਾਂ ਅਠਾਰਾਂ ਜੀ।
गमदूरती गमदूरती
ਲਓ ਜੀ, ਸਤਾਰਾਂ ਅਠਾਰਾਂ ਦੀ ਬੋਲੀ ਸ਼ੁਰੂ ਹੋ ਗਈ, ਸਤਾਰਾਂ ਅਠਾਰਾਂ ਦੀ।
पांच कर दे बाबा, पांच कर दे,
पाँच पच्चीस
ਤੀ ਕਰ ਦੇ,
ਪੰਜਾਹ
ਪਚਵੰਜਾ ਸੱਠ।
ਪਚੱਤਰ ਸੀ, हाँ और पचहत्तर पचहत्तर हुई है गुरु। अस्सी
अस्सी
इकट्ठे लगा रहे हैं। पचासी अस्सी में और खड़ी है। अस्सी बोलूंगा। पचासी नब्बे पचानवे उनतीस सौ।
उनतीस
उनतीस ਪੰਜਾਹ
ਨੌ ਉਨੱਤੀ ਸੌ ਤੇ ਪੰਜਾਹ ਰੁਪਏ ਤੱਕ ਬੋਲੀ ਪਹੁੰਚ ਚੁੱਕੀ। ਆਹ ਵਾਲੀ ਕੁਆਲਿਟੀ ਹੈ ਦੇਖੋ ਜੀ, ਇਹ ਵਾਲੀ ਕੁਆਲਿਟੀ ਹੈ ਦੇਖੋ।
ਚੱਲ ਆ ਕੇ ਚੱਲ।
ਲਓ ਜੀ, ਉਨੱਤੀ ਸੌ ਤੇ ਪੰਜਾਹ ਲੱਗ ਗਈ ਜੀ ਬੋਲੀ। ਅਗਲੀ ਢੇਰੀ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ, ਕਿਹੜੀ ਢੇਰੀ ਆ। ਲਓ ਜੀ ਯਾਰ, ਸਿਰੇ ਦੀ ਕੁਆਲਿਟੀ ਦੇਖੋ ਜੀ, ਢੇਰੀ 'ਚ ਚਮਕ ਦੇਖੋ ਜੀ, ਪੂਰੀ ਫੁੱਲ ਚਮਕ ਆ। ਲਓ ਜੀ ਦੇਖੋ, ਸੁੱਕੇ ਬਿਲਕੁਲ ਦਾਣੇ, ਬਿਲਕੁਲ ਸੁੱਕੇ ਦਾਣੇ ਜੀ।
ਕਿਹੜੀ ਆ? ਕਿਹੜੀ ਬਹੂ ਇਹ ਹੈ? ਕਿਹੜੀ ਆ? ਲਓ ਜੀ, ਇਹ ਵੀ ਸਤਾਰਾਂ ਅਠਾਰਾਂ ਜੀ, ਸਤਾਰਾਂ ਅਠਾਰਾਂ ਹੈ।
हैं तीस चाल होगा बाबा चश्मे वाला यो लगेगा बाबा यो तेरे गुआंढ में नाले बाहर बाहर देना बिना सूखा लिखा बाबा ने। चल छोटे करो दम की बोली दे के जानी है सौ नंबर तक। चल भाई
ਲਓ ਜੀ, ਇਕੱਤੀ ਸੌ ਤੇ ਤੀਹ ਰੁਪਏ ਲੱਗੇ ਜੀ, ਸਤਾਰਾਂ ਅਠਾਰਾਂ, ਇਕੱਤੀ ਸੌ ਤੀਹ ਰੁਪਏ ਜੀ। ਆਹ ਵਾਲੀ ਕੁਆਲਿਟੀ ਸੀ ਇਕੱਤੀ ਸੌ ਤੀਹ ਰੁਪਏ।
ਅਠਾਈ ਸੌ। ਹਾਂਜੀ,
ओ यार पांच काट दे पांच रुपये नु। सतारह अठारह है।
ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਅਠਾਈ ਸੌ ਪੰਜ ਰੁਪਏ। ਹਾਂ, ਅਠਾਈ ਸੌ ਪੰਜ। ਬੋਲੋ ਜੀ, ਬੋਲੋ। ਅਠਾਈ ਸੌ ਪੰਜ। ਸਵਾ ਸੌ ਰੁਪਏ ਹੁਆ। ਪੰਜ ਰੁਪਏ, ਅਠਾਈ ਸੌ ਪੰਜ ਤਨਵੀਰ। ਦਸ ਰੁਪਏ ਜੀ, ਦਸ, ਦਸ, ਅਠਾਈ ਸੌ ਦਸ।
पंद्रह कर ले
ਪੰਦਰਾਂ ਜੀ, ਪੱਚੀ, ਤੀਹ, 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 ਤੀਹ।
तीस।
ਤਨਵੀਰ ਦੇ ਦੇ, ਹੌਸਲਾ ਦੇ ਦੇ। ਤੀਹ, ਤੀਹ ਰੁਪਏ, ਤੀਹ ਰੁਪਏ। ਓ ਮੁਕੇਸ਼, ਮੁਕੇਸ਼, ਤੀਹ ਰੁਪਏ, ਅਠਾਈ ਸੌ ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ।
चल भी लिखा बोले यार।
ਉਹ ਅਠਾਈ ਸੌ ਤੀਹ ਰੁਪਏ।
चल भी चल
ਉਹ ਮੁਕੇਸ਼ ਕਿੱਧਰ ਗਏ?
ਲਓ, ਅਠਾਈ ਸੌ ਤੇ ਤੀਹ ਰੁਪਏ ਤੱਕ ਜਿਹੜੀ ਬੋਲੀ ਪਹੁੰਚ ਚੁੱਕੀ ਹੈ ਜੀ।
ਮੁਕੇਸ਼ ਅਠਾਈ ਸੌ ਤੀਹ ਰੁਪਏ, ਅਠਾਈ ਸੌ ਤੀਹ, ਪੈਂਤੀ, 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 ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਅਠਾਈ ਸੌ ਸੱਠ ਰੁਪਏ, ਅਠਾਈ ਸੱਠ, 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 ਅਠਾਈ ਸੱਠ, ਸੱਠ, ਪੈਂਹਠ, ਸੱਤਰ, ਸੱਤਰ, ਹਾਂ ਬਾਬਾ, ਪਝੱਤਰ, ਅੱਸੀ, ਪਚਾਸੀ,
चालीस कर ले पंजाह साठ सत्तर कर ले राम राम अस्सी कर ले। ਉਹਨਾਂ ਨੂੰ ਪੁੱਛ ਹੁਣ
ਉਹ ਜਾ ਯਾਰ, ਨੱਬੇ ਕਰਦੇ ਹੁਣ ਤੇਰੇ, ਨੱਬੇ, ਨੱਬੇ, ਉਨੱਤੀ ਸੌ, ਉਨੱਤੀ ਸੌ ਹੋਇਆ, ਬੋਲੀ ਹੈ, ਉਨੱਤੀ ਸੌ ਇੱਧਰ ਆ।
ਕਹਿ ਦੇ ਲੈ ਜੇ ਮੂੰਹਾਂ 'ਚ ਰੱਖੀ ਕਾਹਨੂੰ ਤੂੰ। ਉਹਨੂੰ ਪੁੱਛਿਆ ਇਹਨੇ ਕਾਲੇ ਨੂੰ। ਉਹ ਯਾਰ ਦਵਾ ਤੋਂ ਅੱਗੇ ਚੱਲਣਾ ਜੇ ਚੋਰਾਂ 'ਚ ਨਾ ਪੈ ਮੈਂ ਤੈਨੂੰ ਦੱਸਤਾ ਪਹਿਲਾਂ ਅੱਜ।
ਯਾਰ ਵੇਖ, ਉਹਦਾ ਭਾ ਕਰਨ ਵੇਖਦੇ ਬਸ। ਪੰਜ ਰੁਪਏ, ਪੰਜ ਰੁਪਏ, ਦਸ, ਪੰਦਰਾਂ, ਵੀਹ, ਪੱਚੀ, ਪੱਚੀ, ਤੀਹ, ਪੈਂਤੀ, ਮੇਰੇ ਲਈ ਪੈਂਤੀ, ਚਾਲੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਪਝੱਤਰ, ਅੱਸੀ ਰੁਪਏ, ਪਚਾਸੀ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ ਰੁਪਇਆ, ਤਿੰਨ ਹਜ਼ਾਰ
ਦਸ ਕਹਿ ਦੇ ਦੇ ਵੀਹ ਕਹਿ ਦੇ ਦੇ ਇਹ ਕਹਿਣੇ ਕਿ ਨਹੀਂ ਕਹਿਣੇ ਤੀਹ ਕਰ। ਇਹ ਅੱਖ ਮਿਲਾ ਕੇ ਕਹਿ ਲਿਖਾ ਲਿਖਾ ਦੋ ਨਿਵੇੜ ਦੇ ਕੰਮ, ਚੱਲ ਵੀ ਚੱਲ।
ਲਓ ਜੀ, ਸਤਾਰਾਂ ਅਠਾਰਾਂ ਸੀਗੀ, ਇਹ ਲੱਗੀ ਤਿੰਨ ਹਜ਼ਾਰ ਲੱਗੀ, ਸਤਾਰਾਂ ਅਠਾਰਾਂ ਤਿੰਨ ਹਜ਼ਾਰ ਰੁਪਏ ਤੱਕ ਲੱਗੀ।
ਮੇਰਾ ਤਿੰਨ ਹਜ਼ਾਰ ਵਿਕਦੀ ਆ ਵੀ।
ਸੱਠ ਸੱਠ ਕਿੰਨੇ ਸੱਠ?
ਇਕੱਤੀ ਸੌ
भाई जी ये बात को गुस्सा तो नहीं मानेंगे, बोली पे डबल पंखा ही है।
ਇਕੱਤੀ ਸੌ ਸੱਠ ਮੋਨ
मैं कहा डबल पक्की चाली तक
ਸਬਰ ਹੈ ਨਹੀਂ ਉਹ ਚ, ਸਬਰ ਹੈ ਨੀਗਾ। ਬੰਦ ਕਰ ਲਾ, ਬੰਦ।
ਹੋਰ ਹੈਗੀ ਹੈ
ਬੋਲੋ ਬੋਲੋ ਜੀ।
ਇੰਨੀ ਹੈ ਬਸ।
ਭਾਈ ਨੂੰ ਇਹ ਸੱਠ ਗੱਤੇ ਹੈ। ਅਠਾਈ ਸੌ, ਅਠਾਈ ਸੌ,
ਲਓ ਵੀ ਅਠਾਈ ਸੌ ਅਠਾਰਾਂ ਪਚਾਸੀ ਸੌਰੀ।
ਉਨੱਤੀ ਸੌ, ਉਨੱਤੀ ਸੌ,
ਉਹ ਦੋ ਸੌ ਕਹਿੰਦਾ ਪਾ ਦੇ।
ਲੈ
ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ ਪੰਜਾਹ ਪਤਾ, ਪੰਜਾਹ, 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 ਡਬਲ ਪੱਕੇ ਕੀ ਬੋਲੀ ਰਹੀ ਹੈ।
ਪਾਲਾ ਪੰਜਾਹ ਕੋਰ ਵੇਖੀ ਉਹ ਭੈਣ ਚੋ। ਪਾ ਦੇ ਪਾ ਦੇ।
ਹਾਂ ਹਾਂ, ਡਬਲ ਪੱਕੇ ਦੀ ਪੰਜਾਹ, ਪਚਵੰਜਾ, ਪਚਵੰਜਾ, ਮੁਕੇਸ਼ ਪਚਵੰਜਾ, ਪਚਵੰਜਾ, ਸੱਠ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਇਕੱਤੀ ਸੌ ਪੱਚੀ, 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 ਇਕੱਤੀ ਸੌ ਪੱਚੀ, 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 ਤੀਹ, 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 ਸੱਤਰ, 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 ਇਕੱਤੀ ਸੌ ਸੱਤਰ, ਸੱਤਰ, ਸੱਤਰ ਗੋਗੇ ਸੱਤਰ, ਇਕੱਤੀ ਸੌ ਸੱਤਰ,
ਤੇਰੀ ਹੈ ਮਿਰਚ ਭਰਾ। ਉਹ ਐਸੇ ਦੀ ਹੈ, ਐਸੇ ਦੀ ਹੈ। ਹਾਂ, ਸੱਠ ਕਰ ਲੈ, ਸੱਤਰ ਕਰ ਲੈ ਭੈਣ ਚੋ। ਪੱਚੀ ਪਾ ਕੇ ਵੇਖ ਤੂੰ ਭੈਣ ਚੋ। ਆ ਲੈ,
ਉਹ ਜਦੋਂ ਸੱਤਰ ਸੁੱਤਰ ਆਣਗੇ ਪੈਂ ਕਰ ਪੂਰੇ ਪੂਰੇ ਕਰ ਦੇ ਮੇਰੇ ਪੂਰੇ।
ਪੈਂਹਠ, ਸੱਤਰ, ਬੱਤੀ ਸੌ, ਬੱਤੀ ਸੌ, ਬੱਤੀ ਸੌ, ਬੱਤੀ ਸੌ, ਬੱਤੀ ਸੌ, ਬੱਤੀ ਸੌ ਮੁਕੇਸ਼ ਦੀ, ਬੱਤੀ ਸੌ, ਬੱਤੀ ਸੌ,
ਆ ਲੈ ਬੱਤੀ ਸੌ ਕਰ। ਐਸੇ ਦੀ ਸੀ ਸਾਰੀ।
ਨਹੀਂ ਇਤਨਾ ਪੰਜ ਪਾ ਪੰਜ
ਬੱਤੀ ਸੌ, ਪੰਜ, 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 ਪੰਜ।
ਦੇ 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 ਵੀ ਦੇ।
ਆਈ ਕੋਈ ਬੋਲਦਾ ਹੀ ਪੰਜ,
ਬੋਲਦੇ ਦਸ ਕਰ ਤੂੰ, ਦਸ ਕਰ ਦਸ
ਦਸ ਦਸ ਦਸ ਦਸ।
ਦਸ, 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 ਪੰਦਰਾਂ, ਪੰਦਰਾਂ, ਵੀਹ, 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 ਵੀਹ,
ਕਿੰਨੇ ਭਾਅ ਕੀ ਭਾਅ
ਪੱਚੀ ਕਰ,
ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਤਾਲੀ, ਪੰਤਾਲੀ।
ਪੈਂਤੀ ਕਰ, ਚਾਲੀ ਕਰ, ਪੰਤਾਲੀ ਕਰ। ਲਹਾ ਪਾਉਣੇ
ਹਾਂਜੀ ਲਿਖਾਈਏ ਜੀ, ਪੰਤਾਲੀ, ਪੰਤਾਲੀ, ਇੱਕ ਦੋ ਲਿਖਾਈਏ, ਪੰਤਾਲੀ, ਬੱਤੀ ਸੌ ਪੰਤਾਲੀ, ਪੰਤਾਲੀ,
ਆਏ ਬਾਬੂ ਜੀ ਇੱਧਰ।
ਨਹੀਂ ਵਾ ਤੂੰ ਹੀ ਬੋਲਦਾ ਹਰ ਘੰਟੇ।
ਪੰਤਾਲੀ। ਕੋਈ ਬੋਲਦਾ ਜੀ? ਆ ਲਿਖੋ ਜੀ, ਬੱਤੀ ਸੌ ਪੰਤਾਲੀ ਰੁਪਏ ਗੋਗੇ ਦੇ।
ਲਓ ਜੀ, ਇਹ ਲੱਗੀ ਬੱਤੀ ਸੌ ਤੇ ਪੰਤਾਲੀ ਰੁਪਏ। ਇਹ ਵੀ ਅਠਾਰਾਂ ਪਚਾਸੀ ਸੀਗੀ, ਬੱਤੀ ਸੌ ਤੇ ਪੰਤਾਲੀ ਸੌ ਲੱਗੇ, ਸਿਰਾ ਰੇਟ ਲੱਗੇ ਆਹ ਢੇਰੀ ਦਾ। ਦੇਖੋ, ਆਹ ਵਾਲੀ ਕੁਆਲਿਟੀ ਸੀਗੀ, ਬੱਤੀ ਸੌ ਤੇ ਪੰਤਾਲੀ ਰੁਪਏ ਲੱਗੀ।
ਬੱਤੀ ਸੌ ਪੰਤਾਲੀ ਹੈ ਤੇਰੀ।
ਲਓ ਜੀ, ਇਹ ਵੀ ਸਤਾਰਾਂ ਅਠਾਰਾਂ ਦੀ ਬੋਲੀ, ਸਤਾਰਾਂ ਅਠਾਰਾਂ ਦੀ ਬੋਲੀ, ਤਿੰਨ ਟਰਾਲੀਆਂ।
ਬੋਲੋ ਜੀ ਬੋਲੋ।
ਬੋਲੋ ਭਾਈ, ਬੋਲੋ ਜੀ। ਕੀ ਹਾਲ ਹੈ? ਰੱਖੋ ਯਾਰ। ਅਠਾਈ ਸੌ ਬੋਲ, ਅਠਾਈ ਸੌ ਹੀ, ਅਠਾਈ ਸੌ ਪੰਜਾਹ ਹੀ, ਤਿੰਨ ਹਜ਼ਾਰ ਪੰਜਾਹ, ਪੰਜਾਹ ਹੀ, ਪੰਜਾਹ, ਪੰਜਾਹ, ਪੰਜਾਹ ਹੀ, ਪੰਜਾਹ, ਪੰਜਾਹ, ਪੰਜਾਹ। ਉਹ ਨਿਰਮਲਾ ਬੋਲਾ। ਤਿੰਨ ਹਜ਼ਾਰ ਪੰਜਾਹ, ਪੰਜਾਹ ਹੀ, ਪੰਜਾਹ, ਪੰਜਾਹ, ਤਿੰਨ ਹਜ਼ਾਰ ਪੰਜਾਹ।
ਬੋਲ ਦੀਪੂ।
ਪੰਜਾਹ, ਪੰਜਾਹ ਹੀ, ਪੰਜਾਹ।
ਅਦਰ ਐਂਚੀ ਯਾਰ।
ਆ ਗਿਆ ਸਤਾਰਾਂ ਅਠਾਰਾਂ, ਤਿੰਨ ਹਜ਼ਾਰ ਪੰਜਾਹ।
ਪੰਜਾਹ ਰੁਪਏ।
ਹਾਂ, ਪੰਜਾਹ ਹੀ, ਪੰਜਾਹ, ਪੰਜਾਹ।
ਮਾਲ ਟੌਪ ਦਾ, ਸਿਰੇ ਦਾ।
ਪੰਜਾਹ ਹੀ, ਤਿੰਨ ਟਰਾਲੀਆਂ ਜੀ, ਪੰਜਾਹ, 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 ਤਿੰਨ ਹਜ਼ਾਰ ਪੰਜਾਹ, ਪਚਵੰਜਾ ਹੀ, ਪਚਵੰਜਾ, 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 ਪਚਵੰਜਾ ਹੀ, ਪਚਵੰਜਾ, ਸੱਠ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, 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 ਪਚਾਸੀ, ਪਚਾਸੀ,
ਬਾਈ ਆਓ ਇੱਧਰ।
ਆਏ
ਸਿਲਾਈ ਕਰਾ ਦੀ ਭਰਾਵਾ, ਸਿਲਾਈ ਕਰਾਣੀ ਪਊਗੀ ਪਹਿਲਾਂ, ਦੱਸ ਪੈਸੇ।
ਸਿਲਾਈ ਕਰਾਉਣੀ ਪਊਗੀ ਭਗਵਾਨ।
ਕਰਾ ਲਾਂਗੇ।
ਪਚਾਸੀ, ਤਿੰਨ ਹਜ਼ਾਰ ਪਚਾਸੀ ਕੋਈ ਬੋਲ।
ਆਓ ਜੀ ਆਓ।
ਆ ਤਿੰਨ ਹਜ਼ਾਰ ਪਚਾਸੀ ਵਿਕਦੀ ਆ ਬਈ ਓਏ।
ਲਓ ਜੀ, ਆ ਲੱਗੀ ਤਿੰਨ ਹਜ਼ਾਰ ਤੇ ਪਚਾਸੀ ਰੁਪਏ ਦੀ, ਸਤਾਰਾਂ ਅਠਾਰਾਂ, ਤਿੰਨ ਹਜ਼ਾਰ ਪਚਾਸੀ ਰੁਪਏ। ਲਓ ਜੀ, ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਆਪਣੀ ਵੀਡੀਓ ਤੇ ਕਰ ਦਿਓ ਦੱਬ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਜੀ।